ਜੀਰਾ ਧਰ ਲਾਤਾ ਆਪਾਂ, ਉਦੋਂ ਬਾਅਦ ਹੱਥ ਹੁੱਥ ਧੋਣੇ ਆ। ਬਾਕੀ ਸਾਰਿਆਂ ਨੂੰ ਪਸ਼ੂ ਨੂੰ ਪਾਤਾ ਨਾ, ਸਾਰਿਆਂ ਨੂੰ ਪਾਤਾ, ਹੱਥ ਧੋਈਏ। ਹੂੰ। ਗਰਮੀ ਵਾਲੀ ਆ, ਕੀ ਕਰੀਏ, ਮਾਰੇ ਪਿਆ ਗਰਮੀ ਆ, ਐਂ ਅੱਗ ਵਰਗਾ ਪਾਣੀ ਆ। ਹੁਣ ਦੋ ਮਿੰਟ ਬਹੀਏ ਜਾ ਕੇ, ਥੱਕ ਗਿਆ ਅੱਜ ਤਾਂ, ਬੈਠੀਏ ਦੋ ਮਿੰਟ, ਤੜਕੇ ਦੇ ਕੰਮ ਹੀ ਲੱਗ ਰਹੇ, ਘੰਟਾ ਘੰਟਾ ਸੋਈਏ, ਇੰਨੇ ਆਰਾਮ ਕਰੀਏ, ਫਿਰ ਆਪਾਂ ਹਾਂ ਵੱਢ ਕੇ ਲਿਆਵਾਂਗੇ, ਦੁਬਾਰੇ ਜਾਣਾ ਤੇ ਕੱਲ ਵਾਸਤੇ ਵੀ ਚਾਹੀਦਾ। ਇਹਨੂੰ ਪਤਾ ਨਹੀਂ ਕੀ ਬਿਮਾਰੀ ਹੈ ਯਾਰ। ਬਾਈ ਹੋ ਜਾ ਯਾਰ ਸੈੱਟ, ਪੈ ਜਾਣਗੇ, ਖੜ ਜਾ, ਨਹੀਂ ਹੋਊਗਾ ਸੈੱਟ ਇਹ। ਵਾਹਿਗੁਰੂ।
ਆ ਜਾ ਫਿਰ ਲੱਖੀ ਲਵ ਦੀ ਸਲਾਹ ਲੈ ਕੇ ਆਉਣਾ, ਕਣਕ ਵੱਢੀ ਆ, ਗੱਡੀ ਗੁੱਡੀ ਦੀ ਰਹਿ ਲੈਨੇ ਆ। ਆ ਜਾ।
ਘਰੇ ਆ ਨਾ।
ਕਰੀਏ ਨਾ।
ਹਾਂ।
ਆ ਜਾ ਚੱਲ ਬਾਗ। ਕਿਵੇਂ ਲੱਖੀ ਐ ਪਿਆ ਓਏ? ਓ ਲੱਖੀ, ਕਿਵੇਂ ਆ?
ਠੀਕ ਆ, ਠੀਕ ਆ। ਇਹ ਕਿੱਧਰੋਂ ਆ ਗਿਆ? ਤੜਕੀ ਲੱਗ ਗਿਆ ਮੱਥੇ, ਹੁਣ ਇੱਕ ਤੋਂ ਸੌ ਚੀਜ਼ ਗਿਣਾ ਦੂਗਾ ਲੈਣੀ ਕੀ।
ਕਿਵੇਂ ਆ?
ਠੀਕ ਆ, ਠੀਕ ਆ।
ਮੈਂ ਹੁਣ ਇਸ ਗਵਾਂਢੀਆਂ ਥਾਰ ਲੈਤੀ।
ਥਾਰ ਕਿਹਨੇ ਰਸਤਾ ਨੂੰ ਮਾਰਿਆ ਪੱਕਾ?
ਹਾਂ। ਕਹਿੰਦਾ ਤੇ ਕਾਨੂੰਨ ਦੇ ਮੈਂ ਸੁਣ ਲਿਆ, ਆਪਣੀ ਸਲਾਹ ਬਣ ਗਈ, ਲਿਆਉਣੀ ਆ।
ਲਿਆਉਣੀ ਆ?
ਹਾਂ।
ਐ ਪਤਾ ਕਿੰਨੇ ਦੀ ਆਉਂਦੀ ਆ?
ਕਿੰਨੇ ਕੁ ਦੀ ਆਉਂਦੀ ਆ?
ਅਗਲਾ ਨੇ ਅਠਾਰਾਂ ਲੱਖ ਲਾਇਆ।
ਅਠਾਰਾਂ ਲੱਖ ਦੀ ਕਿੱਡੀ ਗੱਲ ਹੈ।
ਸਾਲਾ ਡੇਢ ਤਾਂ ਕਿੱਲੇ ਆ ਤੇਰੇ ਕੋਲੇ।
ਹੈਂ?
ਕਰਦਾ ਹੈ।